ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਰਾ ਦਰਬਾਰ ਦੀ ਸਜਾਵਟ ਸਾਡੇ ਵੀਰ ਲੱਭਾ ਪੰਜੌੜ, ਲੱਭਾ ਭਾਜੀ, ਜਿਨ੍ਹਾਂ ਦਾ ਪੂਰਾ ਨਾਂ ਤਾਂ ਸਰਬਜੀਤ ਸਿੰਘ ਆ, ਪਰ ਪੂਰੇ ਇਲਾਕੇ ਦੇ ਵਿੱਚ ਲੱਭੇ ਭਾਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਇਹ ਟੈਂਟ ਵੀ ਜਿੰਨਾ ਵੀ ਸਾਰਾ ਔਰ ਸਾਰੇ ਸਮਾਗਮ ਦਾ ਜੋ ਲਾਈਵ ਫੇਸਬੁੱਕ ਚੈਨਲ ਤੇ ਸਾਡੇ ਵੱਡੇ ਵੀਰ ਤੇ ਲਾਈਵ ਪਰਿਵਾਰ ਸਟੂਡੀਓ ਹਰ ਸਾਲ ਇਹ ਦਿਖਾਉਂਦੇ ਆ। ਤੇ ਇਹ ਡੈਕੋਰੇਸ਼ਨ ਦਾ ਸਾਊਂਡ ਤੇ ਲਾਈਟ ਦਾ ਸਾਬਕਾ ਸਰਪੰਚ ਸਰਦਾਰ ਚਰਨਜੀਤ ਸਿੰਘ। ਬਹੁਤ ਵੱਡੇ ਹੁੰਦੇ। ਜਸਵੀਰ ਸਿੰਘ ਜੀ ਭੱਟੀ ਸਾਰਾ ਲੰਗਰ ਦਾ ਤੇ ਗੁਰੂ ਦੀਆਂ ਸੰਗਤਾਂ ਨੂੰ ਗੁਰਦੁਆਰੇ ਨਡਾਲਾ ਸਾਹਿਬ ਸਕੂਨ ਦੇ ਨਾਲ ਸਾਰਾ। ਇਹ ਬੀਬੀ ਭਜਨ ਕੌਰ ਗੁਰੂ ਘਰ ਦੇ ਸੇਵਾਦਾਰ।
ਉਹ ਬੱਲੇ ਸੁਖਦੇਵ, ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਲੱਗੇ ਟਾਈਮ?
ਇੱਥੇ ਹੀ ਆ।
ਸਬਜ਼ੀਆਂ ਦੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਧਰਮਿੰਦਰ ਸਿੰਘ, ਲਖਵਿੰਦਰ ਸਿੰਘ, ਲਵੀਰ ਸਿੰਘ ਜੀ ਭੱਟੀ।
ਹਾਂਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਉੱਧਰਲੀ ਆਉਂਦੀ, ਇੱਧਰਲੀ ਤਾਂ ਆਉਂਦੀ।
ਸਤਿਨਾਮ ਵਾਹਿਗੁਰੂ, ਸਤਿ
ਮੁੜ ਕੇ ਚਲੇ ਗਏ ਇੱਕ ਦਿਨ।
ਕੋਈ ਨਹੀਂ, 10 ਵਜੇ
ਕਹਿੰਦਾ ਬਾਕੀ ਲੰਮੇ ਕੱਪੜੇ
ਆਪਣਾ ਲੈਣਾ, ਆਪਣਾ ਲਿਓ, ਇਹਦੇ ਵੀ ਦੇਣੀ ਆ।
ਟਾਈਮ ਕਿੰਨਾ ਕੁ, ਮਤਲਬ ਕਿੰਨੇ ਕੁ?
10 ਵਜੇ ਆ ਜਾਓ।
ਲਾਈਵ ਚ ਮਗਨ ਹੋਇਆ। ਹੋਰ ਸਿੱਧਾ ਕਿੱਦਾਂ ਹੋ ਗਿਆ ਲਾਈਵ?